ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Punjab ਦੇ ਵਿੱਚ ਜਿਹੜੀ ਕੁੜੀ 2 ਸਾਲ ਦੀ ਕੁੜੀ ਦੇ ਨਾਲ ਰੇ*ਪ ਹੋਇਆ, ਤਾਂ ਉਹਦਾ ਮੈਂ ਤੁਹਾਨੂੰ ਇੱਕ ਪੂਰਾ ਸੱਚ ਦਿਖਾਉਣ ਜਾ ਰਿਹਾ। ਉਹਦੇ ਪਿੱਛੇ ਦਾ ਰਾਜ਼ ਕੀ ਹੈ, ਵਾਇਰਲ ਹੋ ਚੁੱਕੀ ਹੈ ਵੀਡੀਓ, ਤੁਸੀਂ ਦੇਖ ਲਈ ਹੋਣੀ ਹੈ, ਪਰ ਉਹਦੇ ਪਿੱਛੇ ਦਾ ਇੱਕ ਰਾਜ਼ ਛੁਪਿਆ ਹੋਇਆ ਜਿਹੜਾ, ਉਹ ਵੀ ਸਾਹਮਣੇ ਆ ਗਿਆ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਉਹਦਾ ਸੱਚ ਦਿਖਾਉਣ ਜਾ ਰਿਹਾ, ਜਿਹੜਾ ਕਿ ਪਿੰਡ ਲਚਕਾਣੀ ਦੇ ਇੱਕ ਸਮਾਜ ਸੇਵੀ ਪਾਲ ਨੇ ਯਾਨੀ ਉਹਦੀ ਕਵਰਿੰਗ ਕੀਤੀ ਸੀ, ਪੂਰੇ ਕੇਸ ਨੂੰ ਹੈਂਡਲ ਕੀਤਾ ਸੀ, ਯਾਨੀ FIR ਵੀ ਕਰਵਾ ਦਿੱਤੀ ਹੈ ਉਸ ਬੰਦੇ ਤੇ। ਉਹ ਬੰਦਾ ਵੀ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਜਿਹੜੇ ਬੰਦੇ ਦੇ ਉੱਤੇ FIR ਹੋਈ ਹੈ। ਤਾਂ ਉਸ ਤੋਂ ਬਾਅਦ ਇੱਕ ਮਾਸੂਮ ਹੋਰ ਸੀ ਜਿਹੜੀ ਕੁੜੀ ਘਰ ਦੇ ਵਿੱਚ, ਉਹਦਾ ਵੀ ਤੁਹਾਨੂੰ ਪੂਰੀ ਵੀਡੀਓ ਦਿਖਾਉਣ ਜਾ ਰਿਹਾ। ਗਵਾਂਢੀਆਂ ਨੇ ਕਿਹੜੀ ਗੱਲ ਕਹੀ ਹੈ, ਉਹ ਵੀ ਤੁਸੀਂ ਸੁਣ ਲਈ ਹੋਣੀ ਹੈ। ਜਿਹੜਾ ਕੁਝ ਉੱਥੇ ਹੋਇਆ ਬੀਤਿਆ, ਉਹ ਸਾਰਾ ਤੁਸੀਂ ਸੁਣ ਲਿਆ ਹੋਣਾ। ਪਰ ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ, ਉਹ Punjab ਦੇ ਲੋਕਾਂ ਨੂੰ ਸੁਣ ਲੈਣੀ ਬੜੀ ਜ਼ਰੂਰੀ ਹੈ, ਕਿਉਂਕਿ ਇੱਕ ਧੀ ਦਾ ਮਾਮਲਾ, ਇੱਕ ਬੱਚੀ ਦਾ ਮਾਮਲਾ, ਇੱਕ Punjab ਦੇ ਵਿੱਚ ਮਾਮਲਾ ਹੈ। ਕਿਉਂਕਿ Punjab ਦੀ ਧਰਤੀ ਨੂੰ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸੂਰਵੀਰਾਂ ਦੀ ਧਰਤੀ ਹੈ, ਤਾਂ ਉਸੇ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਜ਼ੁਲਮ ਹੋ ਜਾਂਦਾ, ਜਿਹੜਾ ਕਿ ਬੇਹੱਦ ਜ਼ਿਆਦਾ ਘਿਨਾਉਣੀ ਹਰਕਤ ਹੈ। ਤਾਂ ਇਹ ਸੁਣਨ ਵਾਲੇ ਦੇ ਵੀ ਮੈਂ ਕਹਿਣਾ ਵੀ ਰੂਹ ਕੰਬ ਜਾਂਦੀ ਹੈ ਕਿ ਇੱਕ ਮਾਸੂਮੀਅਤ ਦੇ ਉੱਤੇ ਐਡਾ ਜ਼ੁਲਮ ਢਾਉਣਾ, ਉਹ ਯੋਧਿਆਂ ਦੀ ਧਰਤੀ ਦੇ ਉੱਤੇ ਜਿੱਥੇ ਸਾਡੇ ਸ਼ਹੀਦਾਂ ਦਾ ਲਹੂ ਡੁੱਲਿਆ ਚੱਪੇ ਚੱਪੇ ਤੇ, ਤਾਂ ਫੇਰ ਐਸੇ ਜਿਹੜੇ ਇਹੋ ਜਿਹੇ ਦੁਸ਼ਕਰਮ ਕਰਨ ਵਾਲੇ ਲੋਕ ਨੇ, ਉਹਨਾਂ ਸ਼ਹੀਦਾਂ ਦੀ ਪਾਵਨ ਧਰਤੀ ਨੂੰ ਕਲੰਕ ਲਾਉਂਦੇ ਜਾ ਰਹੇ ਨੇ। ਤਾਂ ਹੁਣ ਮੈਂ ਇਸ ਕਲੰਕੀ ਦਾ ਤੁਹਾਨੂੰ ਚਿਹਰਾ ਵੀ ਦਿਖਾਊਂਗਾ, ਵੀਡੀਓ ਦਿਖਾਊਂਗਾ ਔਰ ਉਸ ਦੇ ਨਾਲ ਜੁੜੀ ਜਿਹੜੀ ਇੱਕ ਹੋਰ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਗੱਲ ਬੜੀ ਅਹਿਮ ਹੈ। Punjab ਦੇ ਬੱਚੇ ਬੱਚੇ ਨੂੰ ਸੁਣ ਲੈਣਾ ਚਾਹੀਦਾ ਹੈ ਕਿ ਸਾਡੇ ਵਾਲੇ Punjab ਦੀ ਧਰਤੀ ਦੇ ਉੱਤੇ ਇੰਨਾ ਕੁ ਜ਼ੁਲਮ ਵੱਧ ਗਿਆ ਕਿ ਕੋਈ ਨਾ ਤਾਂ ਸ਼ਰਮ ਨਾਮ ਦੀ ਚੀਜ਼ ਹੈ ਤੇ ਨਾ ਹੀ ਕੋਈ ਇੱਥੇ ਪਾਪ ਕਰਨ ਤੋਂ ਡਰਦਾ ਹੈ, ਕਿਉਂਕਿ ਆਏ ਦਿਨ ਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ Punjab ਦੇ ਅੰਦਰ। ਔਰ ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰੂੰਗਾ, ਉਹ ਵੀ ਬੜੀ ਅਹਿਮ ਹੈ, ਸੁਣ ਲੈਣੀ ਜ਼ਰੂਰੀ ਹੈ। ਪਹਿਲਾਂ ਮੈਂ ਤੁਹਾਨੂੰ ਇੱਕ ਇਹਦਾ ਵੀਡੀਓ ਦਿਖਾਉਣਾ, ਜਿਹਦੇ ਵਿੱਚ ਇੱਕ ਜ਼ਰੂਰੀ ਹੈ Punjab ਦੇ ਲੋਕਾਂ ਨੂੰ ਸੁਣਨਾ ਔਰ ਇਸ ਨੂੰ ਥੋੜਾ ਜਿਹਾ ਜਿਹੜਾ ਕਿ ਐਂਡ ਤੱਕ ਜ਼ਰੂਰ ਸੁਣਿਓ ਮੇਰਾ ਵੀਰ, ਤਾਂ ਕਿ ਤੁਹਾਨੂੰ ਇਸ ਗੱਲ ਦਾ ਪੂਰਾ ਪਤਾ ਲੱਗੇ। ਤੇ ਫਿਰ ਮੈਂ ਤੁਹਾਡੇ ਨਾਲ ਇਸੇ ਦੇ ਨਾਲ ਜੁੜੀ ਇੱਕ ਗੱਲ ਹੋਰ ਸਾਂਝੀ ਕਰਨੀ ਹੈ। ਆਹ ਦੇਖੋ।
ਪ੍ਰਦੀਪ ਆ ਨਾ ਜੀ, ਪ੍ਰਦੀਪ ਇਹਦਾ ਨਾਮ ਆ ਜੀ। ਇਸ ਜਲਾਦ ਨੂੰ ਪਾਓ ਲਾਹਨਤਾਂ। ਜੇ ਤੁਸੀਂ ਜੇਲ੍ਹ ਦੇ ਵਿੱਚ ਸਾਡੀ ਵੀਡੀਓ ਕਿਤੇ ਵੀ ਕਿਸੇ ਇਨਸਾਨ ਨੂੰ ਇਹ ਨਿਊਜ਼ ਬਾਰੇ ਪਤਾ ਲੱਗੂਗਾ, ਤਾਂ ਇਸ ਇਨਸਾਨ ਨੂੰ ਕੋਈ ਵੀ ਇਨਸਾਨ ਪਿਆਰ ਮੁਹੱਬਤ ਨਾ ਦੇਵੇ। ਇਹ ਨਫ਼ਰਤ ਦੇ ਕਾਬਲ ਇਨਸਾਨ ਆ ਜੀ, ਇਹ ਪਿਆਰ ਕਰਨ ਵਾਲੇ ਇਨਸਾਨ ਨਹੀਂ ਹੈਗੇ। ਤਾਂ ਇਹਨਾਂ ਨੂੰ ਮਤਲਬ ਥੋੜਾ ਜਿਹਾ ਤੁਸੀਂ ਬੱਚੀ ਦੀ ਜਾਨ ਨੂੰ ਮੁੱਖ ਰੱਖਦੇ ਹੋ। ਬੁਲਾਇਓ।
ਬਾਹਰ ਬੈਠੀ ਆ ਜੀ।
ਭੈਣੇ, ਉਹ ਗੁੜੀਆ ਕਿਹੜੀ ਆ, ਵੱਡੀ ਤੁਸੀਂ ਆ?
ਹਾਂਜੀ।
ਤੁਹਾਡੀ
ਬੜੀ ਕੁੜੀ ਬੜੀ ਕੁੜੀ ਕਿੱਥੇ ਆ ਜੀ? ਉਹ
ਮੈਂ ਜਠਾਣੀ ਆ ਜੀ ਉਹਦੀ।
5 ਸਾਲ ਵਾਲੀ ਕੁੜੀ ਕਿੱਥੇ ਆ ਬੜੀ?
ਉਹ ਸੁੱਤੀ ਪਈ ਆ ਜੀ।
ਹਾਂਜੀ ਬੇਟਾ।
ਪਈ ਆ ਜੀ।
ਇਹ ਕੁੜੀ ਵੱਡੀ ਹੈ ਜੀ?
ਹਾਂਜੀ, ਉਹਦੀ ਵੱਡੀ ਕੁੜੀ ਹੈ ਜੀ।
ਬੇਟਾ ਜੀ, ਕੋਈ ਨਾ ਕੋਈ ਨਾ, ਸੌਂ ਜਾ।
5 ਸਾਲ ਦੀ ਆ।
ਹਾਂਜੀ।
ਅੱਛਾ ਜੀ, ਤੁਸੀਂ ਕੀ ਲੱਗਦੇ ਭੈਣੇ?
ਮੈਂ ਇਹਦੀ ਵੱਡੀ ਮੰਮਾ ਜੀ।
ਜਠਾਣੀ ਹੈ ਜੀ।
ਜਠਾਣੀ ਆ ਜੀ।
ਇਹਦਾ ਕੀ ਨਾਮ ਹੈ ਜੀ ਗੁੜੀਆ ਦਾ?
ਰੀਤ ਆ ਜੀ, ਪੱਕਾ ਨਾਂ ਰਾਜਦੀਪ ਆ ਜੀ।
ਅੱਛਾ ਜੀ, ਅੱਛਾ।
ਬਾਬਾ ਜੀ, ਜੇ ਤੁਸੀਂ ਇਹ ਮੈਡੀਕਲ ਦੀ ਕੁੜੀ ਦਾ ਵੀ ਹੋ ਜੀ।
ਹਾਂਜੀ ਵੀਰੇ।
ਇਹ ਤੋਂ ਬਾਅਦ ਬੜੀ ਕੋਲ ਇਹ ਪਤਾ ਨਹੀਂ ਇਹਦੇ ਨਾਲ ਵੀ ਹੋਇਆ। ਇਹਦਾ ਮੈਡੀਕਲ ਆਪਣਾ ਬੁਖਾਰ ਬੁਖੂਰ ਹੋਣਾ।
ਵੀਰੇ, ਜਦੋਂ ਉਹਨੇ ਛੋਟੀ ਬੱਚੀ ਨਾਲ ਕਰਤਾ।
ਇਹਦਾ ਮੈਡੀਕਲ ਕਰਾਉਣੀ।
ਹਾਂਜੀ, ਕੱਲ ਨੂੰ ਜੀ ਮੇਰੀ ਵੀ ਆਈ, ਮੇਰੀ ਗੁੜੀਆ ਵੀ ਬਿਮਾਰ ਆ ਕਾਫੀ ਦਿਨਾਂ ਦੀ, ਉੱਪਰੋਂ ਮੁੰਡਾ ਬਿਮਾਰ ਆ ਜੀ, ਮੇਰੀ ਗੁੜੀਆ ਨਾਲ ਵੀ ਕਰ ਸਕਦਾ ਜੀ।
ਬਿਲਕੁਲ ਭੈਣੇ, ਬਿਲਕੁਲ। ਇਹ ਕੀ ਬੇਟਾ ਜੀ ਇਹ?
ਹਾਂਜੀ।
ਕੀ ਨਾਮ ਹੈ ਜੀ ਭੈਣੇ?
ਗੁਰਕਬੀਰ ਹੈ ਜੀ।
ਠੀਕ ਹੈ ਜੀ, ਚਲੋ ਮਹਾਰਾਜ ਇਹਨੂੰ ਤੰਦਰੁਸਤੀ।
ਇਹਨੂੰ ਕੁੱਟਦੀ ਸੀ ਭੈਣੇ ਉਹ?
ਨਹੀਂ ਵੀਰੇ, ਇਹਨੂੰ ਹੱਥ ਨਹੀਂ ਸੀ ਲਾਉਂਦਾ, ਉਹਨੂੰ ਹੀ ਕੁੱਟਦਾ ਸੀ।
ਉਹਨੂੰ ਕਦੋਂ ਕੁੱਟਦਾ ਸੀ?
ਉਹ ਅਖੇ ਰਾਤ ਨੂੰ ਪੈਣ ਨਹੀਂ ਦਿੰਦੀ ਜੀ, ਵੀ ਮੇਰੀ ਨੀਂਦ ਖਰਾਬ ਕਰਦੀ ਹੈ ਜੀ।
ਇਹ ਜਿਹੜੀ ਗੱਲ ਹੋਈ ਹੈ, ਸੱਚ ਹੋਈ ਹੈ ਭੈਣੇ?
ਹਾਂਜੀ ਵੀਰ ਜੀ।
ਸੱਚ ਆ ਨਾ ਗੱਲ ਸਾਰੀ?
ਹਾਂਜੀ, ਹਾਂਜੀ।
ਉਸ ਬੱਚੀ ਨਾਲ ਗਲਤ ਹੋਇਆ ਜੀ?
ਹਾਂਜੀ ਹੋਇਆ ਜੀ, ਮੈਂ ਖੁਦ ਵੇਖਿਆ ਜੀ।
ਵਾਹਿਗੁਰੂ।
ਮੈਂ ਖੁਦ ਵੇਖਿਆ ਜੀ, ਟਾਰਚ ਮਾਰ ਕੇ ਫੋਨ ਦੀ।
ਅੱਛਾ ਭੈਣੇ, ਮਤਲਬ ਕੀ ਸੀਗਾ ਉਰੇ, ਕੋਈ ਖੂਨ ਵੀ ਸੀਗਾ ਬੱਚੀ ਦੇ ਕੋਈ ਜੀ?
ਨਹੀਂ, ਉਹਦੇ ਸਰੀਰ ਦੇ ਅੰਦਰੋਂ ਖੂਨ ਮਾੜਾ ਮਾੜਾ ਨਿਕਲ ਰਿਹਾ ਸੀ ਜੀ। ਹਾਂਜੀ, ਉਹ ਰਾਤੀ ਮੰਨ ਗਿਆ ਸੀਗਾ ਜੀ ਮੇਰੇ ਕੋਲ। ਹਾਂਜੀ।
ਮੁੰਡਾ ਮੇਰਾ ਹੀ ਆ, ਉਹਨੂੰ ਮਾਰ ਦੇ।
ਹਾਂਜੀ ਬੇਟਾ ਜੀ।
ਮੇਰਾ ਚੁਕਾਉਂਦੀ ਆ ਤਾਂ ਇਹਨੂੰ ਮਾਰ।
ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖਣ।
ਤਾਂ Punjab ਵਾਲੇ, ਜਿਹੜੀ ਇਸ ਬੱਚੀ ਦੀ ਤਸਵੀਰ ਦੇਖੀ ਆ ਤੁਸੀਂ, ਇਸ ਬੱਚੀ ਦਾ ਵੀ ਮੈਡੀਕਲ ਹੋਣ ਜਾ ਰਿਹਾ। ਕਿਉਂ ਹੋਣ ਜਾ ਰਿਹਾ? ਕਿਉਂਕਿ ਉਸੇ ਘਰ ਦੇ ਵਿੱਚ ਇਹ ਉਸ 2 ਸਾਲ ਦੀ ਬੱਚੀ ਤੋਂ 3 ਸਾਲ ਵੱਡੀ ਹੈ, ਯਾਨੀ 5 ਸਾਲ ਦੀ ਬੱਚੀ ਹੈ। ਮਤਰੇਆ ਪਿਓ ਕਹਿ ਸਕਦੇ ਆ, ਉਹਦਾ ਪਿਓ ਆ ਜਿਹੜਾ ਇਹਨਾਂ ਲਈ ਉਹ ਪਰਾਇਆ ਪਿਓ ਕਹਿ ਸਕਦੇ ਆ, ਮਤਰੇਆ ਪਿਓ ਕਹਿ ਸਕਦੇ ਆ। ਇੱਥੋਂ ਹੀ ਪਤਾ ਲੱਗਦਾ ਹੈ ਕਿ ਜਿਵੇਂ ਕਲਯੁਗ ਦੇ ਵਿੱਚ ਕੁਝ ਵੀ ਹੋ ਸਕਦਾ ਯਾਰ। ਇਹ ਸ਼ਰਮ ਨਾਮ ਦੀ ਚੀਜ਼ ਔਰ ਉਸ ਜਲਾਦ ਨੂੰ ਹੁਣ ਜਿਹੜੀ ਸਜ਼ਾ ਮਿਲਣੀ ਹੈ, ਉਹਦੀ ਵੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨੀ ਹੈ, ਜਿਹੜੀ ਬੜੀ ਅਹਿਮ ਗੱਲ ਹੈ। ਜਿਹੜਾ ਕਿ ਕਲਯੁਗ ਇੰਨਾ ਵੱਧ ਗਿਆ ਹੈ Punjab ਦੇ ਵਿੱਚ। ਇੱਕ ਤੁਸੀਂ ਗੱਲ ਸੁਣੋ ਧਿਆਨ ਦੇ ਨਾਲ ਕਿ ਜਿਹੜਾ ਦਿੱਲੀ ਦੇ ਵਿੱਚ ਕਾਂਡ ਹੁੰਦਾ ਹੈ ਇੱਕ ਨੌਜਵਾਨ ਕੁੜੀ ਦੇ ਨਾਲ, ਜਿਹਦਾ ਨਾਮ ਸੀ ਨਿਰਭਿਆ, ਤਾਂ ਉਸਦੇ ਜਿੰਨੇ ਵੀ ਬੰਦੇ ਕਾਤਲ ਸੀ ਜਾਂ ਫਿਰ ਉਹਨਾਂ ਨੇ ਜਿਨ੍ਹਾਂ ਨੇ ਰੇਪ ਕੀਤਾ ਸੀ ਉਸ ਕੁੜੀ ਦੇ ਨਾਲ, ਤਾਂ ਉਹਨਾਂ ਨੂੰ ਸਾਰਿਆਂ ਨੂੰ ਫਾਂਸੀ ਚਾੜ੍ਹ ਦਿੱਤਾ ਸੀ। ਚਾਰ ਬੰਦੇ ਫਾਂਸੀ ਚੜ੍ਹਾਏ ਸੀ ਜੱਜ ਸਾਹਿਬ ਨੇ, ਉਹਨਾਂ ਨੂੰ ਸਿੱਧਾ ਫਾਂਸੀ ਦਾ ਹੁਕਮ ਦਿੱਤਾ, ਯਾਨੀ ਸਜ਼ਾਏ ਮੌਤ। ਪਰ ਹੁਣ ਇਸ ਬੰਦੇ ਦੇ ਨਾਲ Punjab ਦੀ ਘਟਨਾ ਹੈ, ਤਾਂ Punjab ਨੂੰ ਇੱਕ ਪਾਸੇ ਯੋਧਿਆਂ ਦੀ ਧਰਤੀ, ਇੱਕ ਪਾਸੇ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਹੈ। ਤਾਂ ਹੁਣ Punjab ਦੇ ਲੋਕਾਂ ਨੂੰ ਇਹ ਗੱਲ ਚਾਹੀਦੀ ਹੈ ਕਿ ਜਦੋਂ ਦਿੱਲੀ ਵਰਗੇ ਸੂਬੇ ਦੇ ਵਿੱਚੋਂ ਇਹ ਆਵਾਜ਼ ਉੱਠ ਖੜ੍ਹੀ, ਪੂਰੀ ਦਿੱਲੀ ਸੜਕਾਂ ਦੇ ਉੱਤੇ ਉਤਰ ਆਈ ਸੀ 2012 ਦੀ ਜਿਹੜੀ ਕਿ ਉਹ ਘਟਨਾ ਸੀ। ਤਾਂ ਹੁਣ ਮੈਂ ਇਸ ਗੱਲ ਦੀ ਅਪੀਲ ਕਰਦਾ, ਸਾਡੇ Punjab ਦੇ ਜਿੰਨੇ ਵੀ ਲੋਕ ਸੁਣ ਰਹੇ ਨੇ, ਕਿ ਸਾਡਾ ਪੰਜਾਬ ਫਿਰ ਤੋਂ, ਯਾਨੀ ਦਿੱਲੀ ਵਰਗਾ ਮਾਹੌਲ Punjab ਦੇ ਵਿੱਚ ਬਣਨਾ ਚਾਹੀਦਾ, ਕਿਉਂਕਿ ਜਿਹੜੇ ਜਲਾਦ ਨੇ ਇਹ ਘਟਨਾਵਾਂ ਨੂੰ ਅੰਜਾਮ ਦਿੱਤਾ, ਯਾਨੀ ਹਲੇ ਛੋਟੀ ਕੁੜੀ ਦਾ ਵੀ ਜਿਹੜਾ ਕਿ, ਵੱਡੀ ਕੁੜੀ ਦਾ ਵੀ ਜਿਹੜਾ ਕਿ ਉਹਦਾ ਮੈਡੀਕਲ ਕਰਵਾਉਣ ਜਾ ਰਹੇ ਨੇ। ਜਿਹੜੀ ਕਿ ਵੱਡੀ ਕੁੜੀ ਆ 5 ਸਾਲ ਦੀ, ਉਸ ਤੋਂ 2 ਸਾਲ ਦੀ ਕੁੜੀ ਤੋਂ ਵੱਡੀ ਆ, ਉਸੇ ਦੀ ਭੈਣ ਆ ਬੱਚੀ ਆ ਜਿਹੜੀ, ਉਹਦਾ ਵੀ ਮੈਡੀਕਲ ਕਰਾਉਣ ਜਾ ਰਹੇ ਨੇ ਪਰਿਵਾਰ ਵਾਲੇ ਔਰ ਦੂਜੀ ਸੰਸਥਾ ਵਾਲੇ, ਕਿਉਂਕਿ ਉਸ ਤੇ ਵੀ ਸ਼ੱਕ ਆ ਉਹਨਾਂ ਨੂੰ ਕਿ ਇਸ ਕੁੜੀ ਦੇ ਨਾਲ ਵੀ ਕੋਈ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਗਿਆ ਹੋਵੇ। ਇੱਕ ਦਾ ਤਾਂ ਦੇਖੋ ਡਾਕਟਰੀ ਮੁਆਇਨਾ ਵੀ ਹੋ ਗਿਆ, ਉਹਦੇ ਵਿੱਚ ਸਿੱਧ ਹੋ ਗਿਆ ਕਿ ਇਸ ਜਲਾਦ ਨੇ ਇਹ ਸਭ ਕੁਝ ਕੀਤਾ। ਪਰ ਹੁਣ ਦੂਜੇ ਪਾਸੇ Punjab ਦੀ ਜਨਤਾ, Punjab ਦੀ ਕੌਮ, Punjab ਦੀਆਂ ਸਿੱਖ ਜਥੇਬੰਦੀਆਂ, Punjab ਦੇ ਹਰ ਇੱਕ ਨਾਗਰਿਕ ਨੂੰ ਇੱਕ ਪੱਧਰ ਤੇ ਯਾਨੀ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਤਾਂ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿਵਾਉਣੀ ਚਾਹੀਦੀ ਹੈ। ਇੱਕ ਪਾਸੇ ਉਹਦੀ ਮਾਂ ਕੀ ਕਹਿੰਦੀ ਹੈ ਕਿ ਮੇਰੇ ਪੁੱਤ ਨੂੰ ਥਾਣੇ ਚੋਂ ਛੁਡਵਾ ਦਿਓ, ਤਾਂ ਦੂਜੇ ਪਾਸੇ ਉਹਨੇ ਅੰਜਾਮ ਕੀ ਦਿੱਤਾ ਆ ਤੁਹਾਡੇ ਸਾਹਮਣੇ ਆ, 2 ਸਾਲ ਦੀ ਬੱਚੀ ਨੂੰ ਜਿਹੜਾ ਕਿ ਟਾਰਗੇਟ ਕੀਤਾ। ਤਾਂ ਹੁਣ Punjab ਦੇ ਲੋਕਾਂ ਨੂੰ ਮੇਰੀ ਅਪੀਲ ਹੈ ਹੱਥ ਬੰਨ੍ਹ ਕੇ ਕਿ ਜਿਹੜੇ ਇਹੋ ਜਿਹੇ ਮੁੱਦੇ ਹੁੰਦੇ ਨੇ, ਇਹਨਾਂ ਨੂੰ ਇੱਕ ਤਾਂ ਮੇਰਾ ਵੀਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦਾ ਹੱਕ ਬਣਦਾ, ਤਾਂ ਕਿ ਸਾਡੇ Punjab ਦੀ ਜਨਤਾ ਦੇ ਵਿੱਚ ਜਾਗਰੂਕਤਾ ਪੈਦਾ ਹੋ ਜੇ, ਹੋਰ ਵੀ ਲੋਕ ਸੁਚੇਤ ਹੋਣ, ਤਾਂ ਫੇਰ Punjab ਦੇ ਵਿੱਚ ਉਹੀ ਆਵਾਜ਼ ਉੱਠੇ ਜਿਹੜੀ ਦਿੱਲੀ ਦੇ ਵਿੱਚ ਉੱਠੀ ਸੀ। ਤਾਂ ਇਸ ਜਲਾਦ ਨੂੰ ਫਾਂਸੀ ਮਿਲਣੀ ਚਾਹੀਦੀ ਹੈ। ਸਾਡਾ ਤਾਂ ਇਹੀ ਮੰਨਣਾ, ਬਾਕੀ ਤੁਹਾਡੀ ਅੱਗੇ ਮਰਜ਼ੀ ਹੈ ਔਰ ਤੁਹਾਡੀ ਪ੍ਰਕਿਰਿਆ ਕੀ ਆਉਂਦੀ ਹੈ, ਇਹਦੇ ਵੀ ਮੈਂ ਜਵਾਬ ਦੇਵਾਂਗਾ ਜੋ ਕੁਝ ਤੁਸੀਂ ਲਿਖੋਗੇ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।